ਅ, ਅਸੀਂ ਬੇਰੁਜਗਾਰ ਮਲਟੀਪਰਪਜ਼ ਹੈਲਥ ਯੂਨੀਅਨ ਪੰਜਾਬ ਓਵਰੇਜ ਅੱਜ ਆਪਾਂ ਸਰਦਾਰ ਕਰਨੈਲ ਸਿੰਘ ਈਸੜੂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਆਏ ਆ ਉਹਨਾਂ ਦੇ ਸ਼ਹੀਦੀ ਦਿਹਾੜੇ ਸੰਬੰਧ ਵਿੱਚ। ਆਪਾਂ ਅੱਜ ਇਹ ਪੰਜਾਬ ਸਰਕਾਰ ਨੂੰ ਇਸ ਆਪਣੇ ਸਰਦਾਰ ਕਰਨੈਲ ਈਸੜੂ ਦੇ ਸ਼ਹੀਦੀ ਦਿਹਾੜੇ ਸਵ- ਦੇ ਦਿਹਾੜੇ ਮੁੱਖ ਰੱਖਦੇ ਹੋਏ ਅਸੀਂ ਪੰਜਾਬ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਆ ਜਿਹੜੀਆਂ ਫੋਟੋਆਂ ਤੁਹਾਨੂੰ ਇੱਕ ਸਬੂਤ ਦੇ ਰਹੀਆਂ। ਪੰਦਰਾਂ ਅਗਸਤ ਦੋ ਹਜ਼ਾਰ ਇੱਕੀ ਨੂੰ ਇਸ ਸਥਾਨ ਤੇ ਮੈਂ ਆਇਆ ਸੀਗਾ ਤੇ ਉਹ ਟਾਈਮ ਦੇ ਮੈਂਬਰ ਪਾਰਲੀਮੈਂਟ ਸਰਦਾਰ ਭਗਵੰਤ ਸਿੰਘ ਮਾਨ, ਜਿਹੜੇ ਅੱਜ ਪੰਜਾਬ ਦੇ ਮੁੱਖ ਮੰਤਰੀ ਆ, ਉਸ ਵੇਲੇ ਸਾਡੇ ਬੇਰੁਜ਼ਗਾਰਾਂ ਨਾਲ ਵਾਅਦਾ ਕੀਤਾ ਸੀਗਾ ਕਿ ਜਦੋਂ ਸਾਡੀ ਚੰਗੀ ਨੀਅਤ ਵਾਲੀ ਸਰਕਾਰ ਆਏਗੀ, ਅਸੀਂ ਪੰਜਾਬ ਦੇ ਵਿੱਚ ਜਿਹੜੇ ਬੇਰੁਜ਼ਗਾਰਾਂ ਨੇ ਸੰਗਲਾਂ ਨਾਲ ਜੁੜੇ ਹੋ ਆ, ਆਪਾਂ ਸਾਡੀ ਚੰਗੀ ਸਰਕਾਰ ਆਏਗੀ, ਆਪਾਂ ਸੰਗਲ ਲਹਾਵਾਂਗੇ, ਹਰ ਬੰਦੇ ਨੂੰ ਰੁਜ਼ਗਾਰ ਦੇਵਾਂਗੇ। ਬੜੇ ਸ਼ਰਮ ਦੀ ਗੱਲ ਆ, ਸਰਦਾਰ ਦਾ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਡੇ ਨਾਲ ਇੱਕ ਇਤਿਹਾਸਕ ਦਿਹਾੜੇ ਤੇ ਸਰਦਾਰ ਕਰਨੈਲ ਸ਼ਹੀਦ ਆਪਣੇ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਆਪਣੇ ਜ਼ਬਾਨੋਂ ਕਹਿ ਕੇ ਗਿਆ ਸੀ ਕਿ ਜਦੋਂ ਸਾਡੀ ਚੰਗੀ ਸਰਕਾਰ ਆਏਗੀ, ਅਸੀਂ ਹਰ ਇੱਕ ਬੰਦੇ ਨੂੰ ਰੁਜ਼ਗਾਰ ਦੇਵਾਂਗੇ, ਹਰ ਇੱਕ ਵਿਭਾਗ ਦੇ ਵਿੱਚ ਪੋਸਟਾਂ ਭਰਾਂਗੇ। ਬਹੁਤ ਸ਼ਰਮ ਦੀ ਗੱਲ ਕਿ ਚਾਰ ਸਾਲ ਹੋ ਤਿੰਨ ਸਾਲ ਹੋ ਸਮਾਂ ਬੀਤ ਗਿਆ। ਆ ਮੈਂ ਤੁਹਾਨੂੰ ਪ੍ਰੂਫ ਦੇ ਸਕਦਾ, ਖੁਦ ਮੇਰੇ ਨਾਲ ਵਾਅਦਾ ਕੀਤਾ, ਮੇਰੇ ਸ਼- ਮੇਰੇ ਕੰਧੇ ਤੇ ਹੱਥ ਰੱਖ ਕੇ, ਨੌਜਵਾਨਾਂ ਤੂੰ ਘਬਰਾ ਨਾ, ਤੁਹਾਨੂੰ ਅਸੀਂ ਸੰਗਲ ਲਹਾਵਾਂਗੇ, ਤੁਹਾਨੂੰ ਰੁਜ਼ਗਾਰ ਦੇਵਾਂਗੇ। ਅੱਜ ਅਸੀਂ ਸਾਢੇ ਤਿੰਨ ਸਾਢੇ ਤਿੰਨ ਸਾਲ ਸਮਾਂ ਹੋ ਚਲਾ, ਭਗਵੰਤ ਮਾਨ ਨੂੰ ਵੱਖ-ਵੱਖ ਆਪਾਂ ਜਾ ਕੇ ਰੈਲੀਆਂ ਮਿਲਣ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਦੇ ਦਫ਼ਤਰ ਗਏ ਹਾਂ, ਪਰ ਕੋਈ ਵੀ ਨਹੀਂ ਸਾਡਾ ਆਗੂ ਸਾਡੀ ਬੇਰੁਜ਼ਗਾਰਾਂ ਦੀ ਆਪਾਂ ਸਾਡੀ ਸਾਰ ਲੈਣ ਲਈ ਤਿਆਰ ਨਹੀਂ ਹੈਗਾ। ਅਸੀਂ ਓਵਰੇਜ ਹੋ ਗਏ ਆ। ਇਹ ਸਾਡੀਆਂ ਸਪ- ਜਿਹੜੇ ਸਮੇਂ ਦੀਆਂ ਪਿਛਲੀਆਂ ਸਰਕਾਰਾਂ ਨੇ ਨਲਾਇਕੀਆਂ, ਜਿਹੜੀ ਸਾਢੇ ਤਿੰਨ ਸਾਲ ਮੌਕੇ ਦੀ ਭਗਵੰਤ ਮਾਨ ਸਰਕਾਰ ਦੇ ਨਲਾਇਕੀ ਦੀ ਦੇਣ ਹੈਗੀ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਿਹਤ ਵਿਭਾਗ ਪੰਜਾਬ ਦੇ ਵਿੱਚ ਮਲਟੀਪਰਪਜ਼ ਹੈਲਥ ਵਰਕਰ ਦੀਆਂ ਜਿਹੜੀਆਂ ਪੋਸਟਾਂ ਖਾਲੀ ਹੈਗੀਆਂ, ਪੰਜਾਬ ਦੇ ਵਿੱਚ ਲਗਭਗ ਉਨੱਤੀ ਸੌ ਤੇ ਅਠਵੰਜਾ ਪੋਸਟਾਂ ਰਿਕਮੈਂਡਡ ਹੈਗੀਆਂ ਤੇ ਜੇ ਇਹ ਸਨ ਦੋ ਹਜ਼ਾਰ ਉੱਨੀ ਸੌ ਬਾਹਠ ਦੇ ਅੰਕੜੇ ਮੁਤਾਬਕ ਰਿਕਮੈਂਡ ਆ। ਆ ਪੰਜ ਹਜ਼ਾਰ ਦੀ ਆਬਾਦੀ ਪਿੱਛੇ ਇੱਕ ਹੈਲਥ ਵਰਕਰ ਮੇਲ, ਇੱਕ ਫੀਮੇਲ ਰਿਕਮੈਂਡ ਕੀਤਾ ਗਿਆ ਸੀਗਾ। ਅੱਜ ਪੰਜਾਬ ਦੀ ਆਬਾਦੀ ਦੋ ਹਜ਼ਾਰ ਦੋ ਹਜ਼ਾਰ ਇੱਕੀ ਦੇ ਜਨਗਣਨਾ ਦੇ ਅਨੁਸਾਰ ਪੰਜਾਬ ਦੀ ਜਿਹੜੀ ਆਬਾਦੀ ਆ ਪੌਣੇ ਕੁ ਆਪਣੇ ਤਿੰਨ ਕੁ ਕਰੋੜ ਦੇ ਲਗਭਗ ਹੈਗੀ ਆ। ਮੰਨ ਲਓ ਜੇ ਪੰਜਾਬ ਦੀ ਤਿੰਨ ਕਰੋੜ ਦੀ ਆਬਾਦੀ ਹੈ, ਪੰਜ ਤਿੰਨ ਕਰੋੜ ਤਕਸੀਮ ਪੰਜ ਹਜ਼ਾਰ ਦੇ ਨਾਲ ਅੰਕੜਾ ਇਕੱਠਾ ਕਰੀਏ, ਹੈਲਥ ਵਰਕ ਦੀ ਛੇ ਹਜ਼ਾਰ ਪੋਸਟ ਬਣਦੀ ਆ।
ਜਿਹੜੀ ਸਾਡੀਆਂ ਮਲਟੀਪਰਪਜ਼ ਹੈਲਥ ਵਰਕ ਸਕੀਮਾਂ, ਇਹ ਸੈਂਟਰ ਗਵਰਨਮੈਂਟ ਦੀ ਵ- ਉਹਦੇ ਅੰਡਰ ਆ, ਜਿਨ੍ਹਾਂ ਵਿੱਚੋਂ ਪਚੱਤਰ ਪਰਸੈਂਟ ਸੈਂਟਰ ਦੇ ਰਿਹਾ ਤੇ ਪੱਚੀ ਪਰਸੈਂਟ ਸਟੇਟ ਪਾ ਰਿਹਾ। ਬਹੁਤ ਸ਼ਰਮ ਦੀ ਗੱਲ, ਅਸੀਂ ਹੈਲਥ ਵਰਕ ਉਹ ਆ ਜਿੱਥੇ ਡਾਕਟਰ ਫਾਰਮਾਸਿਸਟ ਨਹੀਂ ਪਹੁੰਚਦਾ। ਅਸੀਂ ਕਰੋਨਾ ਦੇ ਵਿੱਚ ਸਾਡੇ ਸ- ਆਪਣੇ ਯੋਧੇ ਕੰਮ ਕੀਤਾ। ਜਦੋਂ ਜਦੋਂ ਆਪਣੇ ਨਾਮੁਰਾਦ ਬਿਮਾਰੀਆਂ ਪੈਦਾ ਹੁੰਦੀਆਂ, ਉੱਥੇ ਕੋਈ ਨਹੀਂ ਹੁੰਦਾ, ਉੱਥੇ ਮਲਟੀਪਰਪਜ਼ ਹੈਲਥ ਵਰਕਰ ਮੋਹਰਲੀ ਕਤਾਰ ਵਿੱਚ ਕੰਮ ਕਰਦਾ। ਅਸੀਂ ਅੱਜ ਜਿਹੜਾ ਮਲਟੀਪਰਪਜ਼ ਹੈਲਥ ਵਰਕਰ ਆ, ਇੱਕ ਸਿਹਤ ਵਿਭਾਗ ਦੇ ਰੀੜ੍ਹ ਦੀ ਹੱਡੀ ਤੋਂ ਕੰਮ ਕਰ ਰਿਹਾ। ਅਸੀਂ ਇਸ ਅੱਜ ਦੇ ਦਿਹਾੜੇ 'ਚ ਪ- ਸਰਦਾਰ ਭਗਵੰਤ ਮਾਨ ਨੂੰ ਅਪੀਲ ਕਰਦੇ ਆ, ਆਪਣੀ ਜੋ ਸਾਡੇ ਨਾਲ ਵਾਅਦਾ ਕੀਤਾ ਸੀਗਾ, ਉਸ ਵਾਅਦੇ ਨੂੰ ਮੁੱਖ ਰੱਖਦੇ ਹੋਏ ਸਾਡੀਆਂ ਮਲਟੀਪਰਪਜ਼ ਹੈਲਥ ਵਰਕਰ ਦੀਆਂ ਉਮਰ ਹੱਦ ਦੇ ਛੋਟ ਦੇ ਕੇ ਸਾਡੀਆਂ ਸਾਰੀਆਂ ਪੋਸਟਾਂ ਭਰੀਆਂ ਜਾਣ। ਇਹੀ ਮੰਗ ਸਾਡੀ ਸਿਹਤ ਵਿਭਾਗ ਤੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ, ਹੈਲਥ ਸੈਕਟਰੀ ਤੇ ਡਾਇਰੈਕਟਰ ਨੂੰ, ਸਾਰਿਆਂ ਨੂੰ ਅਪੀਲ ਕਰਦੀ ਆ। ਸਾਡੀ ਇਹੀ ਮੰਗ ਆ, ਹੋਰ ਸਾਡੀ ਕੋਈ ਮੰਗ ਨਹੀਂ, ਕਿਉਂਕਿ ਜਨ ਹਿੱਤ ਨੂੰ ਮੁੱਖ ਰੱਖਦੇ ਹੋਏ ਅਸੀਂ ਅਸੀਂ ਕੋ- ਲੱਖਾਂ ਰੁਪਈਏ ਇਲਾਜ ਕੋਰਸ ਕੀਤੇ ਆ। ਸਾਡੇ ਜਿਹੜੇ ਸਰਟੀਫਿਕੇਟ ਆ, ਇੱਕ ਰੱਦੀ ਟੁਕੜੇ ਬਚਾਏ ਜਾਣ। ਜੈ ਹਿੰਦ, ਜੈ।